cm ਨੇ pushkar singh dhami, ਪਹਿਲਾਂ ਉਹਨਾਂ ਨੇ ਉੱਥੇ UCC ਨੂੰ ਜਿਹੜਾ ਉਹ ਲਾਗੂ ਕਰ ਦਿੱਤਾ ਹੈ, ਨਵਾਂ ਕਾਨੂੰਨ ਆ ਉੱਥੇ ਲਾਗੂ ਹੋ ਚੁੱਕਿਆ utrakhand 'ਚ, ਤੇ ਹੁਣ ਉਹਨਾਂ ਨੇ ਮੁਲਾਕਾਤ ਕੀਤੀ ਹੈ ਕੇਂਦਰੀ ਗ੍ਰਹਿ ਮੰਤਰੀ Amit Shah ਹੋਰਾਂ ਦੇ ਨਾਲ।
ਮੇਰਾ ਖਿਆਲ ਪਹਿਲਾਂ ਤਾਂ ਸ਼ਾਬਾਸ਼ ਲੈਣ ਆਏ ਹੋਣਗੇ
ਹੂੰ
ਕਿ Amit Shah ਸਾਹਿਬ, ਤੁਸੀਂ ਸਾਨੂੰ ਆਗਿਆ ਦਿੱਤੀ ਸੀ, ਆਹ ਲਓ ਜੀ ਤੁਹਾਡਾ ਨਵਾਂ ਕਾਨੂੰਨ ਅਸੀਂ ਵੀ ਲਾਗੂ ਕਰਤਾ।
ਹੂੰ
ਤੇ ਜਦੋਂ ਕਿਸੇ ਰਾਜ ਦਾ ਮੁੱਖ ਮੰਤਰੀ
ਹੂੰ
ਕੇਂਦਰ ਦੇ ਵਜ਼ੀਰਾਂ ਕੋਲੇ ਆਉਂਦਾ ਹੈ, ਉਹ ਆਪਣੇ ਰਾਜ ਦੀ ਬਿਹਤਰੀ ਵਾਸਤੇ ਕੁਝ ਮੰਗਾਂ ਦੇ ਪੱਤਰ ਵੀ ਲੈ ਕੇ ਆਉਂਦਾ ਹੈ।
ਹੂੰ
ਤੇ ਵੱਡੇ ਘਰ ਤਾਂ ਰਾਜ ਸਰਕਾਰਾਂ ਨੂੰ ਨਾਨਕਿਆਂ ਵਰਗੇ ਹੁੰਦੇ ਨੇ
ਹੂੰ
ਵੀ ਚੱਲੇ ਆ ਯਾਰ, ਸ਼ਾਇਦ ਕੁਝ ਨਾ ਕੁਝ ਝੋਲੀ 'ਚ ਪੈ ਜਾਵੇ।
ਹੂੰ
ਪਰ pushkar singh dhami ਨੂੰ ਉਮੀਦ ਹੈ ਕਿ ਦੇਸ਼ ਦੇ ਗ੍ਰਹਿ ਮੰਤਰੀ ਉਹਨਾਂ ਦੀ ਕੀਤੀ ਹੋਈ ਸਿਫਾਰਿਸ਼ ਦੇ ਵਿੱਚੋਂ ਕੁਝ ਮੰਗਾਂ ਪ੍ਰਵਾਨ ਕਰਕੇ utrakhand ਨੂੰ ਰਾਹਤ ਦੇਣਗੇ।
utrakhand ਦੇ cm ਨੇ pushkar singh dhami, ਪਹਿਲਾਂ ਉਹਨਾਂ ਨੇ ਉੱਥੇ UCC ਨੂੰ ਜਿਹੜਾ ਉਹ ਲਾਗੂ ਕਰ ਦਿੱਤਾ ਹੈ, ਨਵਾਂ ਕਾਨੂੰਨ ਆ ਉੱਥੇ ਲਾਗੂ ਹੋ ਚੁੱਕਿਆ utrakhand 'ਚ, ਤੇ ਹੁਣ ਉਹਨਾਂ ਨੇ ਮੁਲਾਕਾਤ ਕੀਤੀ ਹੈ ਕੇਂਦਰੀ ਗ੍ਰਹਿ ਮੰਤਰੀ Amit Shah ਹੋਰਾਂ ਦੇ ਨਾਲ।
ਮੇਰਾ ਖਿਆਲ ਪਹਿਲਾਂ ਤਾਂ ਸ਼ਾਬਾਸ਼ ਲੈਣ ਆਏ ਹੋਣਗੇ
ਹੂੰ
ਕਿ Amit Shah ਸਾਹਿਬ, ਤੁਸੀਂ ਸਾਨੂੰ ਆਗਿਆ ਦਿੱਤੀ ਸੀ, ਆਹ ਲਓ ਜੀ ਤੁਹਾਡਾ ਨਵਾਂ ਕਾਨੂੰਨ ਅਸੀਂ ਵੀ ਲਾਗੂ ਕਰਤਾ।
ਹੂੰ
ਤੇ ਜਦੋਂ ਕਿਸੇ ਰਾਜ ਦਾ ਮੁੱਖ ਮੰਤਰੀ
ਹੂੰ
ਕੇਂਦਰ ਦੇ ਵਜ਼ੀਰਾਂ ਕੋਲੇ ਆਉਂਦਾ ਹੈ, ਉਹ ਆਪਣੇ ਰਾਜ ਦੀ ਬਿਹਤਰੀ ਵਾਸਤੇ ਕੁਝ ਮੰਗਾਂ ਦੇ ਪੱਤਰ ਵੀ ਲੈ ਕੇ ਆਉਂਦਾ ਹੈ ਕਿ ਵੱਡੇ ਘਰ ਚੱਲੇ ਆ, ਹੋ ਸਕਦਾ ਕੁਛ ਨਾ ਕੁਛ।
ਹੂੰ ਹੂੰ ਹੂੰ
ਤੇ ਵੱਡੇ ਘਰ ਤਾਂ ਰਾਜ ਸਰਕਾਰਾਂ ਨੂੰ ਨਾਨਕਿਆਂ ਵਰਗੇ ਹੁੰਦੇ ਨੇ
ਹੂੰ
ਵੀ ਚੱਲੇ ਆ ਯਾਰ, ਸ਼ਾਇਦ ਕੁਝ ਨਾ ਕੁਝ ਝੋਲੀ 'ਚ ਪੈ ਜਾਵੇ।
ਹੂੰ
ਝੋਲੀ 'ਚ ਪੈਂਦਾ ਕਿ ਨਹੀਂ ਪੈਂਦਾ, ਜਿਵੇਂ ਧਰਮਿੰਦਰ ਇਸ ਵੇਲੇ ਬਜਟ ਸੈਸ਼ਨ ਸ਼ੁਰੂ ਹੋ ਜਾਣਾ ਕੱਲ੍ਹ ਤੋਂ।
ਜੀ।
ਕਈ ਵਾਰੀ ਰਾਜਾਂ ਦੇ ਮੁਖੀ ਇਸ ਗੱਲ ਤੇ ਵੀ ਆਉਂਦੇ ਆ ਕਿ ਯਾਰ ਤੁਸੀਂ ਵਿੱਤ ਮੰਤਰੀ ਨੂੰ ਕਹੋ ਸਾਡੇ ਰਾਜ ਦੀ ਇਹ ਬਹੁਤ ਵੱਡੀ ਮੰਗ ਹੈ, ਉਹ ਵਿੱਚ ਪਵਾ ਦਿੱਤੀ ਜਾਵੇ ਤਾਂ ਕਿ ਸਾਡੇ ਰਾਜ ਦਾ ਕੋਈ ਫਾਇਦਾ ਵੀ ਹੋ ਜਾਵੇ।
ਹੂੰ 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 ਜੀ।
ਇਹ ਚੀਜ਼ ਵੀ ਹੁੰਦੀ ਹੈ। ਸੋ ਹੁਣ ਆਪਾਂ ਕੁੱਲ ਮਿਲਾ ਕੇ ਦੇਖਦੇ ਹਾਂ ਕਿ ਇਹ ਸਾਰਾ ਕੁਝ ਹੋ ਕੀ ਰਿਹਾ। ਪਰ pushkar singh dhami ਨੂੰ ਉਮੀਦ ਹੈ ਕਿ ਦੇਸ਼ ਦੇ ਗ੍ਰਹਿ ਮੰਤਰੀ ਉਹਨਾਂ ਦੀ ਕੀਤੀ ਹੋਈ ਸਿਫਾਰਿਸ਼ ਦੇ ਵਿੱਚੋਂ ਕੁਝ ਮੰਗਾਂ ਪ੍ਰਵਾਨ ਕਰਕੇ utrakhand ਨੂੰ ਰਾਹਤ ਦੇਣਗੇ। ਉੱਥੇ ਵੀ ਬਹੁਤ ਸਾਰੀਆਂ ਸਮੱਸਿਆਵਾਂ ਨੇ।
ਹੂੰ
ਉੱਥੇ ਸਭ ਤੋਂ ਵੱਡੀਆਂ ਸਮੱਸਿਆਵਾਂ ਤਾਂ ਧਰਮਿੰਦਰ ਜਿਹੜੀਆਂ utrakhand ਦੇ ਵਿੱਚ ਭੁਚਾਲ ਆ ਜਾਂਦੇ ਨੇ, ਉੱਥੇ ਕਈ ਤਰ੍ਹਾਂ ਦੀਆਂ ਸਮੱਸਿਆਵਾਂ ਆਉਂਦੀਆਂ ਨੇ, ਅਸੀਂ ਬਰਸਾਤਾਂ ਦੇ ਦਿਨਾਂ 'ਚ ਵੇਖਦੇ ਵੀ ਹੁੰਦੇ ਹਾਂ।
ਹੂੰ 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 ਹੂੰ
ਸੋ ਉਮੀਦ ਹੈ ਕਿ Amit Shah ਸਾਹਿਬ ਨਾਲ ਹੋਈ ਮੁਲਾਕਾਤ 'ਚ utrakhand ਨੂੰ ਕੋਈ ਨਾ ਕੋਈ ਗੱਫਾ ਮਿਲੇਗਾ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।